ਹਾਂਜੀ ਐਸਪੀਰੈਂਟ, ਤੁਹਾਡੇ ਲਈ ਇੱਕ ਵਾਰ ਫਿਰ ਤੋਂ ਸੁਨਹਿਰੀ ਮੌਕਾ ਹੈ। ਜੇ ਤੁਸੀਂ ਆਪਦੀ ਤਿਆਰੀ ਨੂੰ ਪਰਖਣਾ ਚਾਹੁੰਦੇ ਹੋ, ਤਾਂ ਅਸੀਂ ਤੁਹਾਡੇ ਲਈ ਫਿਰ ਇੱਕ ਪਰਖ ਐਗਜ਼ਾਮ ਕੰਡਕਟ ਕਰਨ ਜਾ ਰਹੇ ਹਾਂ, ਜੋ ਕਿ ਸਾਡੀ ਸੀਰੀਜ਼ ਦਾ ਦੂਜਾ ਟੈਸਟ ਹੋਊਗਾ, ਜੋ ਅਸੀਂ ਲੈਣ ਜਾ ਰਹੇ ਹਾਂ 22 ਮਾਰਚ 2025 ਨੂੰ। ਠੀਕ ਹੈ ਜੀ? ਤੇ ਟਾਈਮ ਤੁਹਾਡਾ 10 ਵਜੇ ਰਹੂਗਾ। ਹਾਂਜੀ, ਜੋ ਸਿਲੇਬਸ ਰਹੂਗਾ, ਜੋ ਆਮ ਐਗਜ਼ਾਮ 'ਚ ਪੁੱਛਿਆ ਜਾਂਦਾ ਹੈ, ਪੰਜਾਬ ਦੇ ਐਗਜ਼ਾਮ ਜਾਂ ਸੈਂਟਰਲ ਲੈਵਲ ਦੇ ਐਗਜ਼ਾਮ 'ਚ ਪੁੱਛਿਆ ਜਾਂਦਾ, ਉਹੀ ਤੁਹਾਡਾ ਸੇਮ ਸਿਲੇਬਸ ਰਹੂਗਾ, ਜਿਸ 'ਚ ਤੁਹਾਨੂੰ ਜੀਕੇ, ਕਰੰਟ ਅਫੇਅਰ ਪੁੱਛੇ ਜਾਣਗੇ, ਲੌਜੀਕਲ ਰੀਜ਼ਨਿੰਗ, ਮੈਂਟਲ ਐਬਿਲਿਟੀ ਯਾਨੀ ਕਿ reasoning and math, Punjab history and culture, Punjabi, English and ICT ਦੇ ਸਬਜੈਕਟ ਤੁਹਾਨੂੰ ਕੀ ਆ ਪੁੱਛੇ ਜਾਣਗੇ। ਹੁਣ ਐਗਜ਼ਾਮ ਦਾ ਪੈਟਰਨ ਕੀ ਹੈ ਜੀ? ਜਿਸ ਵਿੱਚ ਤੁਹਾਨੂੰ ਦੇਖਦੇ 21 ਕੁਐਸਚਨ ਤੁਹਾਨੂੰ ਕਰੰਟ ਅਫੇਅਰ ਦੇ ਨਾਲ GK, Punjab history and culture, 21 math and reasoning ਦੇ, 5 ਇੰਗਲਿਸ਼, 3 ICT ਤੇ 10 ਪੰਜਾਬੀ ਦੇ ਕੁਐਸਚਨ ਹੋਣਗੇ। ਕਲੀਅਰ? ਸੋ ਰਜਿਸਟ੍ਰੇਸ਼ਨ ਫੀਸ ਕਿੰਨੀ ਰਹਿਣ ਵਾਲੀ ਆ? 200 ਰੁਪਏ ਆ। ਜੇਕਰ 25 ਐਪਲੀਕੈਂਟਸ ਪਹਿਲੇ ਜਿਹੜੇ ਹੋਣਗੇ, ਤਾਂ ਉਹਨਾਂ ਨੂੰ ਟੈਸਟ ਦੇ ਦਿਨ ਤੇ ਹੀ ਜਿਹੜੀ ਫੀਸ ਹੋਊਗੀ, ਉਹਨਾਂ ਨੂੰ ਰਿਫੰਡ ਕੀਤੀ ਜਾਊਗੀ। ਲਿਮਟਿਡ ਸੀਟਸ ਆ, ਤਾਂ ਤੁਸੀਂ ਆਪਦੀਆਂ ਸੀਟਸ ਅੱਜ ਹੀ ਤੁਸੀਂ ਬੁੱਕ ਕਰਵਾਓ। ਹਾਂਜੀ, ਨੈਕਸਟ ਹੈ ਜੀ, ਇਸ ਵਿੱਚ ਬਹੁਤ ਸਾਰੇ ਇੰਟਰਸਟਿੰਗ ਪ੍ਰਾਈਜ਼ ਰੱਖੇ ਗਏ ਆ, ਜਿਵੇਂ ਤੁਸੀਂ ਸਕਰੀਨ ਤੇ ਦੇਖ ਰਹੇ ਹੋਗੇ। 4100 ਫਸਟ ਪ੍ਰਾਈਜ਼ ਆ ਜੀ, ਸੈਕਿੰਡ ਹੈ ਜੀ 2100 ਐਂਡ 1100 ਥਰਡ ਪ੍ਰਾਈਜ਼ ਆ। ਇਸ ਤੋਂ ਇਲਾਵਾ ਵੀ ਬਹੁਤ ਸਾਰੇ ਇੰਟਰਸਟਿੰਗ ਸਰਪ੍ਰਾਈਜ਼ ਗਿਫਟ ਵੀ ਤੁਹਾਨੂੰ ਦਿੱਤੇ ਜਾਣਗੇ। ਹਾਂਜੀ, ਸੋ ਅੱਗੇ ਹੈ ਜੀ, ਇਸ ਟੈਸਟ ਨੂੰ ਪਾਸ ਕਰਨ ਲਈ ਕ੍ਰਾਈਟੇਰੀਆ 33% ਰੱਖਿਆ ਗਿਆ ਐਂਡ ਜੋ 10 ਸਟੂਡੈਂਟ ਹੋਣਗੇ, ਠੀਕ ਹੈ ਜੀ, ਤਾਂ ਉਹਨਾਂ ਨੂੰ ਸਾਡੇ ਜੋ ਬੈਚ ਚੱਲ ਰਿਹਾ ਉਹਨਾਂ ਵਿੱਚ 50% ਡਿਸਕਾਊਂਟ ਮਿਲੂਗਾ, ਯਾਨੀ ਕਿ ਉਹਨਾਂ ਦਾ 7 ਤੋਂ ਲੈ ਕੇ 8000 ਤੱਕ ਦਾ ਫਾਇਦਾ ਹੋ ਸਕਦਾ। ਸੋ ਇਨਾਮ ਤਾਂ ਮਿਲਣਾ ਹੀ ਆ, ਤਾਂ ਨਾਲ ਤੁਹਾਨੂੰ ਇੱਕ 7 ਤੋਂ ਲੈ ਕੇ 8000 ਤੱਕ ਦਾ ਇੱਕ ਫਾਇਦਾ ਹੋਊਗਾ। ਕਲੀਅਰ ਹੈ ਜੀ? ਸੋ ਇਹ ਸਾਡੇ ਕੋਰਸ ਆ ਜੀ। ਤਾਂ ਤੁਸੀਂ ਸਾਡੇ ਨਾਲ ਜੁੜਨ ਵਾਸਤੇ ਰਜਿਸਟ੍ਰੇਸ਼ਨ ਆ, ਇਹ ਸਾਡਾ ਐਡਰੈਸ ਹੈ ਜੀ, ਕੋਟਕਪੂਰਾ ਬਾਈਪਾਸ, DC office road, ਸ਼੍ਰੀ ਮੁਕਤਸਰ ਸਾਹਿਬ। ਠੀਕ ਹੈ ਜੀ? ਤੁਸੀਂ ਇੱਥੇ ਵੀ ਵਿਜ਼ਿਟ ਕਰ ਸਕਦੇ ਹੋ, ਨਹੀਂ ਤਾਂ ਤੁਸੀਂ ਸਾਡੇ ਦਿੱਤੇ ਹੋਏ ਨੰਬਰ ਤੇ 76579 72579, 76579 ਐਟ 72579 ਤੇ ਵੀ ਤੁਸੀਂ ਆਪਦੇ ਕੀ ਆ ਰਜਿਸਟ੍ਰੇਸ਼ਨ ਕਰਵਾ ਸਕਦੇ ਹੋ।